ਉਹਦੇ ਦਿਓਰਾਂ ਵੱਲੋਂ ਜਬਰ ਜਨਾਹ ਅਤੇ ਆਪਣਾ ਗਲਤ ਅੰਗਾਂ ਤੇ ਹੱਥ ਲਾਉਣੇ, ਹੋਰ ਦੰਦੀਆਂ ਵੱਢਣੀਆਂ, ਬੈੱਡ ਤੇ ਗਲਤ ਕੰਮ ਕਰਨ ਦਾ ਬਹੁਤ ਹੀ ਮੰਦਭਾਗੀ ਗੱਲ ਆ।
ਸਰ, ਮੇਰੇ ਦਿਓਰ ਪਰੇਸ਼ਾ- ਪਰੇਸ਼ਾਨ ਕਰਦੇ ਤੇ ਮੇਰੇ ਨਾਲ ਰਾਤੀ ਬੈੱਡ ਤੇ ਉਹਨਾਂ ਨੇ ਬੜੀਆਂ ਘੁਲੇ ਆ ਮੇਰੇ ਨਾਲ ਦੋਵੇਂ, ਗਲਤ ਕਰਨ ਦੀ ਕੋਸ਼ਿਸ਼ ਕੀਤੀ। ਪੀਂਦੇ ਵੀ ਆ ਤੇ ਵੇਚਦੇ ਵੀ ਆ। ਅਮਨਦੀਪ ਸਰ ਮੇਰਾ ਨਾਮ। ਇਹ ਸਰ ਮੈਂ ਆਈ ਇੱਥੇ, ਮੇਰਾ ਹੈਗਾ ਰਮੇਸ਼ ਚੰਦ ਘਰ ਵਾਲਾ, ਉਹਨਾਂ ਦੀ ਡੈਥ ਹੋ ਗਈ, ਨੌਂ ਮਹੀਨੇ ਹੋ ਗਏ ਆ। ਸਰ, ਮੇਰੇ ਦਿਓਰ ਪਰੇਸ਼ਾ ਪਰੇਸ਼ਾਨ ਕਰਦੇ ਸਰ, ਉਹ ਮੇਰੇ ਹੱਥੀਂ ਪੈਂਦੇ ਆ ਤੇ ਮੇਰੇ ਨਾਲ ਰਾਤੀ ਬੈੱਡ ਤੇ ਉਹਨਾਂ ਨੇ ਬੜੀਆਂ ਘੁਲੇ ਆ ਮੇਰੇ ਨਾਲ ਦੋਵੇਂ। ਹਾਂਜੀ, ਦੀਆਂ ਵੱਢੀਆਂ ਮੇਰੇ ਇਹਨਾਂ ਨੇ, ਗਲਤ ਕਰਨ ਦੀ ਕੋਸ਼ਿਸ਼ ਕੀਤੀ। ਪੀਂਦੇ ਵੀ ਆ ਤੇ ਵੇਚਦੇ ਵੀ ਆ। ਮੈਂ ਰੁਮਾਲੀ ਰੋਟੀ ਬਣਾਉਣੀ ਸਰ। ਜਗਰਾਤੇ ਦੀ ਰੋਟੀ ਬਣਾ ਕੇ ਆਈ ਨੌਂ ਵਜੇ, ਇਹ ਹੈਗਾ ਜੀ ਉਹਦਾ ਬੜੀ ਚੱਕ ਬਣਾ ਕੇ ਆਈ ਰਾਤੀ ਰੋਟੀ, ਤੇ ਆਣ ਕੇ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਘਰੋਂ ਕੋਈ ਲੈ ਜੇ ਆ ਕੇ। ਇਹ ਸਰ ਆਏ ਨਹੀਂ ਲੈਣ ਤੇ ਮੈਂ ਆ ਗਈ ਉਹਨਾਂ ਦੇ ਨਾਲ। ਇਹਦੇ ਆਣ ਕੇ ਮੈਂ ਆਖਿਆ ਆਪਣੀ ਸੱਸ ਨੂੰ ਵੀ ਮੇਰੇ ਨਾਲ ਮੈਨੂੰ ਲੈ ਕੇ ਨਹੀਂ ਆਏ। ਕਹਿੰਦੀ ਤੇਰੇ ਨੌਕਰ ਥੋੜ੍ਹੀ ਲੱਗੇ ਸੀ। ਇਹ ਕਰਕੇ ਸਰ ਮੇਰੇ ਹੱਥੀਂ ਪੈ ਗਏ। ਹਾਂਜੀ, ਹੋਇਆ ਪਹਿਲਾਂ ਸਰ ਵੀ ਅਸੀਂ ਲੈ ਕੇ ਆਇਆ ਕਰਾਂਗੇ ਰਾਤ ਨੂੰ ਇਹਨੂੰ।
ਅੱਛਾ।
ਹਾਂਜੀ ਵੀ ਸਰ, ਮੈਨੂੰ ਇਨਸਾਫ ਦਿਵਾਇਆ ਜਾਵੇ। ਸਰ, ਮੇਰੇ ਬੱਚੇ ਆ, ਦੋ ਗੁੱਡੀਆਂ, ਇੱਕ ਕਾਕਾ ਆ, ਤੇ ਮੈਂ ਉਹਨਾਂ ਦਾ ਪਾਲਣ ਪੋਸ਼ਣ ਕਰਦੀ ਆ ਆਪਣੀ ਮਿਹਨਤ ਕਰਕੇ। ਨੌਂ ਮਹੀਨੇ ਸਰ। ਹਾਂਜੀ ਹਾਂਜੀ ਸਰ।
ਕੀ ਹੋਇਆ ਉਹਦੇ ਵਿੱਚ, ਕੀ ਲਿਖਿਆ ਹੈ?
ਉਹਦੇ ਵਿੱਚ ਲਿਖਿਆ ਸਰ ਵੀ ਅਸੀਂ ਰਾਤ ਨੂੰ ਇਹਨੂੰ ਲੈ ਕੇ ਆਵਾਂਗੇ। ਕਿਸੇ ਤੇ ਜਾਨੀ ਆ ਤੇ ਇਹਨਾਂ ਆਖਿਆ ਸੀ ਵੀ ਅਸੀਂ ਲੈ ਕੇ ਆਵਾਂਗੇ ਰਾਤ ਨੂੰ, ਤੇ ਕੋਈ ਨਹੀਂ ਸਰ ਜਾਂਦਾ ਲੈਣ। ਦੋ ਜਾਣੇ ਜੀ। ਹਾਂਜੀ, ਦੋ ਜਾਣੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅਸੀਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਡਿਸਟ੍ਰਿਕਟ ਪੰਜਾਬ ਭਾਰਤ ਵੱਲੋਂ ਮੈਂ ਰਣਜੀਤ ਸਿੰਘ ਚੌਧਰੀ, ਆਲ ਇੰਡੀਆ ਚੇਅਰਮੈਨ। ਸਾਡੀ ਭੈਣ ਅਮਨਦੀਪ ਕੌਰ ਜੀ ਨਾਲ ਬਹੁਤ ਹੀ ਮਾੜਾ ਵਿਵਹਾਰ ਕੀਤਾ ਗਿਆ ਹੈ। ਇਹ ਭੈਣ ਸਾਡੇ ਕੋਲ ਮਦਦ ਵਾਸਤੇ ਆਈ ਹੈ, ਅਸੀਂ ਇਹਦੀ ਦਿਲੋਂ ਮਦਦ ਕਰਾਂਗੇ। ਅਸੀਂ ਮੰਗ ਪੱਤਰ ਐਸਐਸਪੀ ਦਿਹਾਤੀ ਨੂੰ ਦਿੱਤਾ ਜੀ ਤੇ ਅੱਜ ਅਸੀਂ ਫਿਰ ਐਸਐਸਪੀ ਨੂੰ ਮਿਲਣ ਲੱਗੇ ਹਾਂ ਤੇ ਜਿੱਥੋਂ ਤੱਕ ਹੋ ਸਕੇ ਅਸੀਂ ਵੱਧ ਤੋਂ ਵੱਧ ਮਦਦ ਕਰਾਂਗੇ ਭੈਣ ਦੀ। ਮੈਟਰ ਐਦਾਂ ਜੀ ਵੀ ਇਹ ਆਪਣੀ ਭੈਣ ਅਮਨਦੀਪ ਕੌਰ ਨੂੰ ਉਹਦੇ ਦਿਓਰਾਂ ਵੱਲੋਂ ਜਬਰ ਜਨਾਹ ਅਤੇ ਆਪਣਾ ਗਲਤ ਅੰਗਾਂ ਤੇ ਹੱਥ ਲਾਉਣੇ, ਹੋਰ ਦੰਦੀਆਂ ਵੱਢਣੀਆਂ, ਬੈੱਡ ਤੇ ਗਲਤ ਕੰਮ ਕਰਨ ਦਾ ਬਹੁਤ ਹੀ ਮੰਦਭਾਗੀ ਗੱਲ ਆ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਪ੍ਰਸ਼ਾਸਨ ਵੱਲੋਂ ਵੀ ਸਖਤ ਕਾਰਵਾਈ ਕੀਤੀ ਜਾਵੇ।